ਚੱਪਲ ਨਹੀਂ ਪਾ।
ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਗਰਮੀ ਬਹੁਤ ਪੈ ਰਹੀ ਹੈ ਜੀ, ਜਿੰਨੀ ਤੁਸੀਂ ਕਹਿ ਦੋ। ਦੁਬਈ ਦਾ ਤਾਂ ਜੀ ਰਿਕਾਰਡ ਤੋੜੇ ਦਿੱਤਾ। ਦੁਬਈ ਦੇ ਵਿੱਚ 35-37 ਡਿਗਰੀ ਤਾਪਮਾਨ ਤੇ ਇੱਥੇ 50-50 ਡਿਗਰੀ ਵੀ ਪੈਂਦਾ, 45-47 ਡਿਗਰੀ ਤਾਪਮਾਨ, ਇੰਨੀ ਕੁ ਗਰਮੀ ਪੈ ਰਹੀ ਆ। ਤੇ ਸਾਡੇ ਪੰਜਾਬੀ ਵੀਰ ਭਾਈ ਦਾਨ ਵੀ ਕਾਫੀ ਕਰ ਰਹੇ ਆ ਜੀ ਪਾਣੀ ਦਾ, ਮਿੱਠੀਆਂ ਛਬੀਲਾਂ ਦਾ, ਪਾਣੀ ਦਾ, ਵੀ ਪ੍ਰਮਾਤਮਾ ਸੁਣ ਲਵੇ, ਮੀਂਹ ਪਾ ਦੇਵੇ। ਵੀ ਬਾਕੀ ਕਹਿੰਦੇ ਨਹੀਂ ਹੁੰਦੇ ਵੀ ਉਹਦੇ ਘਰ ਦਾ ਤੇ ਦਰ ਦਾ ਕਿਸੇ ਨੂੰ ਭੇਦ ਨਹੀਂ ਆਇਆ, ਜੋ ਉਹਨੂੰ ਠੀਕ ਲੱਗਦਾ ਉਹਦੀ ਮਰਜ਼ੀ। ਪਰ ਹੁਣ ਤਾਂ ਮਾਲਕਾ ਤੇਰੇ ਮੂਹਰੇ ਇਹੀ ਅਰਦਾਸ ਅਸੀਂ ਕਰਦੇ ਆਂ ਵੀ ਸਾਡੇ ਬਾਰੇ ਨਹੀਂ, ਆਖਰ ਨੂੰ ਜਿਹੜੇ ਜੀਵ ਜੰਤੂ ਪੰਛੀ ਆ ਉਹਨਾਂ ਬਾਰੇ ਸੋਚ ਲਾ। ਚਲੋ ਬਾਕੀ ਇਸ ਮਾਲਕ ਦੀ ਮਰਜ਼ੀ। ਤੇ ਛੁੱਟੀਆਂ ਰਹਿ ਗਈਆਂ ਜੀ ਥੋੜੀਆਂ, ਤੇ ਆਪਣੀ ਮਨੋਕਾਮਨਾ ਹੋ ਗਈ ਹੈ ਪੂਰੀ। ਉਹ ਕਿਹੜੀ ਮਨੋਕਾਮਨਾ ਹੋਈ ਹੈ, ਕਿਆ ਹੋਈ ਹੈ, ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ। ਤੇ ਇੱਕ ਵੀਰ ਨੇ ਸਾਨੂੰ ਕਮੈਂਟ ਬੀਬੀ ਬਾਰੇ ਮਾਰਿਆ, ਤੁਹਾਨੂੰ ਉਹ ਵੀ ਅਸੀਂ ਨਾਲ ਦੀ ਨਾਲ ਜਵਾਬ ਦੇਵਾਂਗੇ ਵੀਡੀਓ ਦੇ ਵਿੱਚ। ਤੇ ਉਹ ਤੋਂ ਪਹਿਲਾਂ ਚਰਨਜੀਤ ਬੈਠੀ ਹੈ ਜੀ, ਇਹਦੇ ਨਾਲ ਵੀ ਕਰ ਲਓ ਮੁਲਾਕਾਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫ
ਮੈਨੂੰ ਨੇੜੇ ਨਹੀਂ ਆਉਂਦਾ ਕਿਉਂਕਿ ਆਵਾਜ਼ ਸਲੋ। ਹਾਂ ਬਈ।
ਬਸ ਗਰਮੀ ਨੇ ਮਾਰੇ ਪਏ ਆ ਜੀ, ਮੱਤ ਬੁਰੀ ਹਾਲਤ।
ਆ ਸਤਿ ਸ੍ਰੀ ਅਕਾਲ ਇਹਨੂੰ ਕਹਿਣੀ ਨਹੀਂ ਆਉਂਦੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਕਹਿ ਪਹਿਲਾਂ। ਲੈ।
ਨਹੀਂ, ਉਹਦੇ ਪੈਰ ਤੇ ਜਲਾਟ ਜਿਹਾ ਹੋ ਰਿਹਾ ਨਾ, ਉਹਦੇ ਕਰਕੇ।
ਜਲਾਟ ਉਹ ਪਈ ਆ ਸਾਈਕਲ ਹੀ। ਜਦੋਂ ਇਹ ਲੱਗਿਆ ਚਲਾਉਣ, ਉਦੋਂ ਨਹੀਂ ਹੋਇਆ ਇਹਨੂੰ ਕੋਈ ਵੀ ਜਲਾਟ।
ਨਹੀਂ।
ਹੈ, ਹੁਣ ਆ ਕੇ ਗੋਦੀ 'ਚ ਬੈਠ ਗਿਆ, ਹੁਣ ਜਲਾਟ ਹੋਣ ਲੱਗ ਗਿਆ।
ਮੈਂ ਤੁਹਾਨੂੰ ਗੱਲ ਦੱਸਾਂ, ਨਿਆਣਾ ਹੈ, ਨਿਆਣੇ ਦਾ ਦਿਲ ਖੇਲਣ ਨੂੰ ਵੀ ਕਰਦਾ। ਜਿੰਨਾ ਮਰਜ਼ੀ ਨਿਆਣਾ ਬਿਮਾਰ ਹੋਵੇ, ਆਪਣੇ ਆਪ ਨੂੰ ਸਾਂਭਦਾ ਨਿਆਣਾ। ਤੇ ਉਹਦਾ ਖੇਲਣ ਨੂੰ ਵੀ ਕਈ ਵਾਰ ਦਿਲ ਕਰਦਾ, ਮਾੜਾ ਜਿਹਾ ਠੀਕ ਹੁੰਦਾ, ਕਦੇ ਦਿਲ ਕਰਦਾ ਉਹਦਾ ਬੈਠਾਂ, ਬੈਠ ਵੀ ਜਾਂਦਾ। ਪਰ ਹੁਣ ਨਿਆਣੇ ਨੂੰ ਕਰੇ ਕੀ? ਕਹਿੰਦੇ ਨਿਆਣੇ ਨੂੰ ਕਿਤੇ ਆਪਾਂ ਨਾ ਰੋਕ ਸਕਦੇ, ਨਾ ਫੜ ਸਕਦੇ, ਨਾ ਬੈਠਾ ਸਕਦੇ ਇਹਨਾਂ ਨੂੰ। ਇਹਨਾਂ ਨੇ ਆਪਣੀ ਮਸਤੀ ਕਰਨੀ ਆ। ਹੁਣ ਜਦ ਇਹ ਮਾੜਾ ਠੀਕ ਹੁੰਦਾ, ਫਿਰ ਜਦ ਹੌਲ ਜਿਹਾ ਉੱਠਦਾ ਵੀ ਮੈਂ ਸਾਈਕਲ ਹੀ ਚਲਾਵਾਂ, ਫਿਰ ਸਾਈਕਲ ਵੀ ਚੱਕ ਲੈਂਦਾ। ਜਦ ਇਹ ਹੁੰਦਾ ਔਖਾ, ਫਿਰ ਬੈਠ ਵੀ ਜਾਂਦਾ ਇਹ। ਹੁਣ ਕਿਆ ਕਰੀਏ, ਹੁਣ ਜਿਹੜੇ ਦੁੱਖ ਨੇ ਉਹ ਤਾਂ ਕੱਟਣੇ ਹੀ ਪੈਣੇ ਨੇ। ਕਹਿੰਦੇ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਹੈ। ਦੁੱਖ ਵੀ ਆਉਣੇ ਜ਼ਿੰਦਗੀ 'ਚ ਬਹੁਤ ਜ਼ਰੂਰੀ ਆ, ਸੁੱਖ ਵੀ ਆਉਣੇ ਬਹੁਤ ਜ਼ਰੂਰੀ ਆ।
ਹਾਂ, ਬੰਦੇ ਨੂੰ ਪਤਾ ਤਾਂ ਹੀ ਲੱਗਦਾ।
ਜੇ ਆਪਣੇ ਪਰ ਕੋਈ ਦੁੱਖ ਆ ਮਨਿੰਦਰ ਡੈਡੀ, ਮਹਾਰਾਜ ਨੂੰ ਪਤਾ ਵੀ ਚੰਗੇ ਵਾਸਤੇ ਹੀ ਕਰਦਾ, ਪਤਾ ਨਹੀਂ ਹੈ ਨਾ, ਆਪਾਂ ਨੂੰ ਮਾੜਾ ਲੱਗ ਰਿਹਾ।
ਬਿਲਕੁਲ।
ਪਰ ਹੁਣ ਚਲੋ ਕਸ਼ਟ ਆ ਜਿਹੜਾ ਤਾਂ ਕੱਟਣਾ ਹੀ ਪੈਣਾ, ਔਖਾ ਸੌਖਾ ਮਹਾਰਾਜ ਨਾਲ ਹੀ ਹੈ ਨਾ ਮਨਿੰਦਰ। ਦੁੱਖ ਤਾਂ ਪੁੱਤ ਕੱਟਣਾ ਹੀ ਪੈਣਾ, ਕੋਈ ਗੱਲ ਨਹੀਂ, ਹੈ ਨਾ।
ਪਾਪਾ, ਮੰਮਾ, ਪਾਪਾ ਨੇ ਅੱਜ ਪੀਕ ਕੱਢੀ ਇੱਥੇ ਤੋਂ।
ਇਹ ਦਿਖਾਈ ਮਾੜਾ ਜਿਹਾ, ਦਿਖਾਈ, ਦਿਖਾਈ।
ਇੰਨਾ ਦੁੱਖ ਲੱਗਿਆ।
ਇਹਦੇ ਪੈਰ ਤੇ ਦਾਣਾ ਹੋਇਆ ਹੋਇਆ ਜੀ ਮਾਤਾ ਰਾਣੀ ਦਾ।
ਇਹਦੀ ਮਾਤਾ ਰਾਣੀ ਦਾ ਸਾਡੇ ਦੋਹਾਂ ਦੇ, ਮੇਰੇ ਤੇ ਮਨਿੰਦਰ ਦੇ ਨਿਕਲ ਗਈ ਤੀ ਜੀ ਮਾਤਾ।
2 ਮਹੀਨੇ ਹੋ ਗਏ ਸਾਨੂੰ ਉਲਝਿਆਂ ਨੂੰ।
2 ਮਹੀਨੇ ਤਾਂ ਪਹਿਲਾਂ ਨਹੀਂ, ਦੇਖੋ ਮੈਨੂੰ ਪਤਾ ਹੀ ਨਹੀਂ ਲੱਗਿਆ। ਪਹਿਲਾਂ ਮੈਂ ਬਸ ਦਵਾਈਆਂ ਲਈ ਗਿਆ ਵੀ ਸ਼ਾਇਦ ਕਹਿੰਦੇ ਵੀ ਬਲੱਡ ਦੇ ਵਿੱਚ ਥੋੜ੍ਹੀ ਇਨਫੈਕਸ਼ਨ ਆਈ ਆ।
ਆਪਣੀ ਸਲਾਹ ਦਈ ਗਈ ਜਦ ਫਿਰ ਹੁਣ ਅਸੀਂ ਆਪਣੇ ਕਿਸੇ ਕਹਿੰਦੇ ਹੁੰਦੇ ਜਾ ਕੇ ਪੁੱਛਿਆ ਮੰਦਰ ਮੁੰਦਰ 'ਚ, ਫਿਰ ਉਹਨਾਂ ਨੇ ਮਾਤਾ ਦੱਸੀ। ਹੁਣ ਜਿੱਧਰ ਨੂੰ ਅਗਲਾ ਕੋਈ ਕਹਿੰਦਾ ਸੀ ਤਾਂ ਉੱਧਰ ਨੂੰ ਹੀ ਜਾਣਾ। ਪਹਿਲਾਂ ਦਵਾਈ ਵੀ ਬਹੁਤ ਖਾਈ ਗਏ, ਦਵਾਈ ਵਿੱਚ ਕੰਮ ਸਾਡਾ ਖਰਾਬ ਹੋ ਗਿਆ, ਉਲਝ ਗਏ। ਕਿਉਂਕਿ ਦਵਾਈ ਵੀ ਖਰਾਬ ਕਰਦੀ ਹੈ ਜਿਹੜੀ
ਕਿਉਂਕਿ ਹੁਣ ਸਾਨੂੰ ਥੋੜ੍ਹੀ ਪਤਾ ਅਣਜਾਣ ਤੇ ਅਸੀਂ, ਸਾਨੂੰ ਪਤਾ ਨਹੀਂ, ਮੈਨੂੰ ਆਇਆ ਤਾਂ ਵੀ ਸ਼ਾਇਦ, ਮੈਂ ਰਿਪੋਰਟ ਕਰਾਈ, ਰਿਪੋਰਟ ਦੇ ਵਿੱਚ ਇਨਫੈਕਸ਼ਨ ਆਈ, ਡਾਕਟਰ ਕਹਿੰਦਾ ਇਨਫੈਕਸ਼ਨ ਆ ਜੀ, ਤੁਸੀਂ ਦਵਾਈ ਲੈ ਲਓ। ਮੈਂ ਦਵਾਈ ਲੈ ਲਈ, ਮੇਰਾ ਠੀਕ ਨਾ ਹੋਇਆ, ਇੱਕ ਫਿੰਸੀ ਨਿਕਲ ਜਾਣੀ ਆ ਜੀ, ਦੂਜੀ ਹੋ ਜਾਣੀ, ਜ਼ਖਮ ਬਣ ਜਾਣਾ।
ਆ ਦੇਖ ਲਓ।
ਫਿਰ ਮੈਂ ਮੰਦਰ ਵਿੱਚ ਪਤਾ ਕਰਿਆ।
ਪਾਪਾ ਦੇ ਸਿਰ ਤੇ ਹੋਈ ਹੋਈ ਆ, ਦੇਖ ਲਈ।
ਹਾਂ, ਮੈਂ ਫਿਰ ਮੰਦਰ 'ਚ ਪਤਾ ਕਰਿਆ, ਮੰਦਰ ਵਾਲੇ ਕਹਿੰਦੇ ਜੀ ਤੁਹਾਡੇ ਮਾਤਾ ਹੈ। ਫਿਰ ਉੱਥੇ ਹੱਥ ਵਾਲੇ ਕਰਾ ਲਏ ਜੀ। ਚਲੋ ਥੋੜ੍ਹੀ ਗਲਤੀ ਆ ਜੀ ਮੇਰੇ ਤੋਂ ਹੀ ਲਾ ਲਓ, ਜਾਂ ਕਹਿੰਦੇ ਨੇ ਉਹਦੇ ਵੀ ਜਿੱਦਾਂ ਉਹਨੂੰ ਮਨਜ਼ੂਰ ਉੱਦਾਂ ਹੋਣਾ, ਗਲਤੀ ਹੋ ਗਈ ਫੇਰ ਦੁਬਾਰਾ, ਤਾਂ ਉਹਦੇ ਕਰਕੇ ਫੇਰ ਸਾਡੇ ਦੁਬਾਰਾ ਮਾਤਾ ਰਾਣੀ ਉੱਠ ਖੜ੍ਹੀ, ਮਨਿੰਦਰ ਦੇ ਵੀ ਉੱਠ ਖੜ੍ਹੀ ਨਾਲ ਦੀ ਨਾਲ। ਤੇ ਮਾਨੂਪੁਰ ਗਏ, ਮਾਨੂਪੁਰ ਤੋਂ ਉੱਥੇ ਜਲ ਲਿਆਉਂਦੇ ਆ ਜੀ, ਕਿਉਂਕਿ ਜਿਹੜੀ ਮਾਨੂਪੁਰ ਜਗ੍ਹਾ ਬਣੀ ਹੋਈ ਆ ਮਾਤਾ ਦੇ ਥਾਨਾਂ ਦੀ, ਮਾਤਾ ਸੀਤਲਾ ਦਾ ਮੰਦਰ ਆ ਜੀ ਮਾਨੂਪੁਰ। ਕਹਿੰਦੇ ਵੀ ਉੱਥੇ ਬਾਬਾ ਬਖਸ਼ ਸਿੰਘ ਜੀ ਹੋਏ ਆ, ਉਹ ਸੇਵਾ ਕਰਦੇ ਤੇ ਮਾਤਾ ਦੀ। ਤੇ ਜਦੋਂ ਉਹਨਾਂ ਨੇ ਸਵਰਗਵਾਸ ਹੋਣਾ ਤਾਂ ਤੇ ਮਾਤਾ ਨੇ ਉਹਨਾਂ ਨੂੰ ਪੁੱਛਿਆ ਤੇ ਮਾਤਾ ਨੂੰ ਉਹਨਾਂ ਨੇ ਕਿਹਾ ਵੀ ਮਾਤਾ ਮੈਨੂੰ ਤਿੰਨ ਵਚਨ ਦੇ ਦਿਓ, ਬਹੁਤ ਪੁਰਾਣੀ ਗੱਲ ਆ। ਤੇ ਤਿੰਨ ਵਚਨ ਉਹਨਾਂ ਨੇ ਮੰਗੇ ਵੀ ਜਿਹੜਾ ਵੀ ਇੱਥੇ ਆਊਗਾ ਖਾਲੀ ਨਹੀਂ ਜਾਊਗਾ। ਵੀ ਮਾਤਾ ਰਾਣੀ ਵੀ ਜਿਹਦੇ ਵੀ ਮਾਤਾ ਤੋਂ ਤੁਹਾਡੇ ਨਿਕਲਦੀ ਆ, ਗਲਤੀਆਂ ਹੁੰਦੀਆਂ ਹਨਾ, ਇੱਥੇ ਜਲ ਆਊਗਾ, ਜਲ ਤੁਸੀਂ ਉਹਨਾਂ ਨੂੰ ਆਪੇ ਕਰਕੇ ਦੇਣਾ, ਆਪੇ ਤੁਸੀਂ ਬਖਸ਼ ਕਰਨੀ ਆ। ਧਾਗਾ ਲੈ ਜਾਓ, ਜੇ ਕਿਸੇ ਦੇ ਧਾਗਾ ਪਾਉਣਾ ਤਾਂ ਧਾਗਾ ਵੀ ਆਪਣੇ ਆਪ ਹੋ ਜਾਂਦਾ। ਬਸ ਜਿਹੜੇ ਉੱਥੇ ਆਪਾਂ ਆਏ ਉੱਥੇ ਦੱਸ ਦਿੰਦੇ ਆ ਜੀ, ਤੁਸੀਂ ਆਹ ਆਹ ਕਰ ਦਿਓ ਵੀ ਤੁਹਾਡੇ ਸੈੱਟ ਹੋ ਜਾਊਗਾ, ਕਿਉਂਕਿ ਮੈਂ ਪਰਸੋਂ ਚੌਥੇ ਗਿਆ ਤਾਂ ਮੇਰੇ ਤਾਂ ਐਨ ਠੀਕ ਹੈ ਤੇ ਇਹ ਵੀ ਠੀਕ ਹੈ, ਬਸ ਇਹਦੇ ਜਾਣੀ ਕਿਹੜੀ ਫਿੰਸੀ ਜੀ ਤੀ ਉਹ ਥੋੜ੍ਹੀ ਜਿਹੀ ਹੋਈ ਹੋਈ ਤੀ, ਉਹ ਹੁਣ ਅਕੜਾਓ ਤਾਂ ਥੋੜ੍ਹਾ ਜਿਹਾ, ਉਹ ਵੀ ਠੀਕ।
ਬੱਚਾ ਬਹਿੰਦਾ ਨਹੀਂ ਨਾ, ਹੁਣ ਬੰਦਾ ਸਿਆਣਾ ਬਹਿ ਜਾਂਦਾ, ਸਾਨੂੰ ਪਤਾ ਵੀ ਸਾਤੋਂ ਅਸੀਂ ਤੁਰਨਾ ਫਿਰਨਾ ਡੋਲ ਪਊਗਾ। ਹੁਣ ਨਿਆਣਾ, ਨਿਆਣੇ ਨੇ ਖੇਲਣਾ, ਨਿਆਣੇ ਨੂੰ ਕਿੰਨਾ ਕੁ ਬੰਦਾ ਸਮਝ ਹੁੰਦਾ ਵੀ ਨਹੀਂ ਕੰਟਰੋਲ ਨਿਆਣੇ ਤੋਂ।
ਉਹ ਨਾਲੇ ਹੁਣ ਦੇਖੋ, ਇੱਕ ਗੱਲ ਪਤਾ ਕਿਆ, ਛੁੱਟੀਆਂ ਦਾ ਟਾਈਮ ਚੱਲਦਾ ਜੀ, ਹਰ ਬੱਚੇ ਆਪਣਾ ਕੋਈ ਨਾਨਕਿਆਂ ਨੂੰ ਜਾਂਦਾ, ਕੋਈ ਆਪਣੀਆਂ ਭੂਆਂ ਕੋਲ ਨੂੰ ਜਾਂਦਾ, ਹਰ ਆਪਣੇ ਰਿਸ਼ਤੇਦਾਰੀਆਂ ਵਿੱਚ ਨੂੰ ਬੱਚਾ ਜਾਂਦਾ, ਕਿਉਂਕਿ ਉਹਨੂੰ ਆਹੀ ਟਾਈਮ ਹੁੰਦਾ ਘੁੰਮਣ ਫਿਰਨ ਦਾ। ਤੇ ਮਨੋਕਾਮਨਾ ਇੱਦਾਂ ਪੂਰੀ, ਮੈਂ ਹੁਣ ਤੇ ਦੇਖੋ ਜੀ ਕਹਿਣਾ ਤਾਂ ਚਾਹੁੰਦਾ ਨਹੀਂ, ਤਾਂ ਗੱਲ ਐਂ ਹੋ ਗਈ। ਹੁਣ ਚਰਨਜੀਤ ਕਹਿੰਦੀ ਆ ਵੀ ਤੁਹਾਡੀ ਮਨੋਕਾਮਨਾ ਪੂਰੀ ਹੋ ਗਈ, ਕਿਉਂਕਿ ਇਹਨੇ ਹੁਣ ਤੋਂ ਪਹਿਲਾਂ ਮੈਨੂੰ ਮਿਹਣਾ ਮਾਰਿਆ।
ਤੇ ਮੈंने ਕਿਹਾ ਵੀ ਹਾਂ ਵੀ ਠੀਕ ਆ ਭਾਈ, ਮੇਰੀ ਮਨੋਕਾਮਨਾ ਪੂਰੀ ਹੋ ਗਈ।
ਮੈਂ ਨੀ ਕੁਛ ਵੀ ਕਹਿੰਦੀ ਜੀ।
ਮੈਂ ਪਹਿਲਾਂ ਮੇਰੀ ਗੱਲ ਕੱਟ ਲੈਣ ਦੇ, ਮੇਰੀ ਗੱਲ
ਨਹੀਂ, ਮੈਂ ਤੁਹਾਡੀ ਗੱਲ ਕੱਟਦੀ, ਇਹ ਮੈਨੂੰ ਕਹਿੰਦੇ ਜਾ ਆਓ। ਜਾਣ ਦੀ ਗੱਲ ਤਾਂ ਜੀ ਆਏ ਆ, ਹੁਣ ਮੈਂ ਚੱਲ ਜਾਵਾਂ, ਸਾਡੇ ਤਾਂ ਕਰਦੇ ਆ ਇਹ ਚੀਜ਼ ਨੂੰ ਵਿਚਾਰ, ਜਿਹੜੀ ਗੱਲ ਸੱਚੀ ਗੱਲ ਆ। ਮੰਮੀ ਕਹਿੰਦੀ ਵੀ ਆਉਣਾ ਜਾਣਾ ਬਣਿਆ ਹੋਇਆ, ਤੁਸੀਂ ਕਿਹੜਾ ਕਿਤੇ ਬਾਹਰ ਚੱਲੇ ਆ। ਦੇਖ ਮੁੰਡਾ ਠੀਕ ਹੋਣਾ ਚਾਹੀਦਾ, ਤੁਹਾਡੇ ਨਾਲ ਉੱਪਰ ਜੀ ਸਾਨੂੰ ਕੁਛ ਨਹੀਂ ਹੈਗਾ, ਚਾਹੇ ਇੱਕ ਰਾਤ ਲਾ ਜਿਓ ਕੋਈ ਗੱਲ ਨਹੀਂ। ਸਾਡੇ ਕਰਦੇ ਬੰਨਾ ਟੱਪਣ ਦਾ ਵਿਚਾਰ, ਜਿਹੜੇ ਹੁਣ ਸਿਆਣੇ ਕਰਦੇ ਆਏ ਨੇ ਉਹ ਤਾਂ ਉਹਨਾਂ ਪਰ ਚੱਲਣਾ ਪੈਣਾ। ਐ ਮੰਮੀ ਕਹਿੰਦੀ ਨਿਆਣਾ ਇਹ, ਤੁਸੀਂ ਝੱਲ ਲੂੰਗੇ ਦੁੱਖ, ਨਿਆਣਾ ਨਹੀਂ ਝੱਲ ਸਕਦਾ। ਉਹਨਾਂ ਨੂੰ ਪਿਆਰਾ ਬਹੁਤ ਹੈ। ਉਹ ਕਹਿੰਦੀ, ਮੈਂ ਮੰਮੀ ਨੂੰ ਕਿਹਾ ਵੀ ਅਸੀਂ ਆਉਣਾ, ਮੰਮੀ ਕਹਿੰਦੀ ਭਾਈ ਜਿੰਨਾ ਚਿਰ ਤੁਸੀਂ ਠੀਕ ਨਹੀਂ ਹੁੰਦੇ ਉਨਾ ਚਿਰ ਤੁਸੀਂ ਕਿਤੇ ਨਹੀਂ ਜਾਣਾ। ਮੇਰੇ ਕੋਲ ਕਿਹਾ ਕਿਤੇ ਵੀ ਨਹੀਂ ਜਾਣਾ, ਬੰਨਾ ਨਹੀਂ ਟੱਪਣਾ, ਆਪਣਾ ਪਰਹੇਜ਼ ਰੱਖੋ, ਠੀਕ ਆ। ਠੀਕ ਹੋਏ ਤੇ ਜਦ ਮਰਜ਼ੀ ਆ ਜਿਓ, ਤੁਹਾਨੂੰ welcome ਆ, ਪਰ ਜਿੰਨਾ ਚਿਰ ਤੁਸੀਂ ਠੀਕ ਨਹੀਂ ਹੁੰਦੇ ਤੁਸੀਂ ਕਿਤੇ ਜਾਓ ਹੀ ਨਾ। ਗੱਲ ਵੀ ਠੀਕ ਆ ਉਹਨਾਂ ਦੀ ਵੀ ਆਏ ਆ। ਦੇਖ ਮਨਿੰਦਰ ਡੈਡੀ, ਤੁਸੀਂ ਦੁੱਖ ਝੱਲ ਸਕਦੇ, ਮੈਂ ਝੱਲ ਲੂੰਗੀ। ਜਿਹੜਾ ਨਿਆਣਾ ਨਾ ਹੁਣ ਇਸ ਟਾਈਮ ਇਹਨੂੰ ਪਤਾ, ਇਹਦੇ ਰੱਬ ਨੂੰ ਪਤਾ ਵੀ ਇਹਨੂੰ ਕਿੰਨੀ ਤਕਲੀਫ ਆ। ਚਾਹੇ ਦਾਣਾ ਹੀ ਆ, ਦਾਣੇ ਦੀ ਤਕਲੀਫ ਇੱਕ ਆਪਾਂ ਨੂੰ ਪਤਾ, ਆਪਾਂ ਸਹਿਨੇ ਆ ਨਾ ਵੀ ਇਹਨੂੰ ਕਿੰਨੀ ਹੋਣੀ ਆ, ਇਹਦੇ ਪੈਰ ਦਾ ਕੰਮ ਆ।
ਚਲੋ, ਪਰ ਮੇਰੀ ਕੋਈ ਮਨੋਕਾਮਨਾ ਨਹੀਂ ਸੀ ਹੈਗੀ। ਹੁਣ ਮੈਂ ਥੋੜੀ ਮਾਤਾ ਨੂੰ ਕਹਿ ਤਾ ਵੀ ਸਾਡੇ ਆ ਕੇ ਨਿਕਲ ਜੋ ਜੀ।
ਨਾ ਨਾ ਨਾ, ਇਹ ਤਾਂ ਕਿਸੇ ਦੇ ਵੱਸ ਨਹੀਂ, ਨਾ ਬਿਮਾਰੀ ਨਾ ਇਹ ਚੀਜ਼, ਕਿਸੇ ਦੇ ਕੋਈ ਚੀਜ਼ ਵੱਸ ਨਹੀਂ ਹੁੰਦੀ। ਪਰ ਹੁਣ ਆਪਾਂ ਵੀ ਜੇ ਹੁਣ ਆਪਾਂ ਨੂੰ ਪਤਾ ਫਿਰ ਆਪਾਂ ਹਨਾ ਮੁੜ ਮੁੜ ਗਲਤੀਆਂ ਕਰੀਏ, ਫਿਰ ਆਪਣੀ ਗਲਤ ਗੱਲ ਆ ਉਹ।
ਹਾਂ, ਇਹ ਹੈ
ਤੇ ਮੰਮੀ ਨੇ ਤਾਂ ਮੈਨੂੰ ਸਪੈਸ਼ਲ ਫੋਨ ਕਰਕੇ ਕਿਹਾ, ਡੇਲੀ ਪੁੱਛਦੀ ਆ ਵੀ ਆਹ ਭਾਈ ਆਪਣਾ ਜਿਹੜਾ ਪਾ ਦੱਸਿਆ ਉਹ ਕਰੋ, ਵੀ ਆਪਣਾ ਅੰਦਰ ਰਹੋ, ਜਿੰਨਾ ਬਚਾਅ ਹੁੰਦਾ ਤੜਕੇ ਪਾਣੀ ਤੋਂ, ਕੱਪੜੇ ਤੋਂ, ਨਹਾਉਣ ਤੋਂ ਵੀ ਇਹ ਕਰੋ ਵੀ, ਪਰ ਤੁਸੀਂ ਭਾਈ ਕਿਤੇ ਜਾਣਾ ਨਹੀਂ।
ਵੀ ਆਪਣਾ ਬਚਾਓ ਚ ਬਚਾਓ ਆ।
ਬਚਾਓ ਸਾਡੇ ਤਾਂ ਮਨਿੰਦਰ ਡੈਡੀ ਬਹੁਤ ਕਰਦੇ ਨੇ ਭਾਈ।
ਤੇ ਅੱਜ ਅਸੀਂ ਢਾਲਾ ਵੀ ਕੀਤਾ, ਮਾਤਾ ਸੱਤ ਰੋਟੀਆਂ ਦਾ ਮੱਥਾ ਟੇਕਿਆ ਬੜੇ ਬਾਈ ਨੇ ਮੇਰੇ ਨੇ। ਤੇ ਸਾਨੂੰ ਜਿਹੜੇ ਪਾ ਉਹਨਾਂ ਨੇ ਦੱਸਿਆ ਸੀ ਵੀ ਭਾਈ ਤੁਸੀਂ ਸੱਤ ਰੋਟੀਆਂ ਮਿੱਠੀਆਂ ਬਣਾ ਕੇ ਉੱਥੇ ਥਾਨਾਂ ਤੇ ਮੱਥਾ ਟੇਕ ਕੇ ਆਉਣਾ ਹੈ।
5 5 5 5 5।
ਤੇ ਉਹ ਵੀ ਕਰਤੀਆਂ। ਮੇਰੇ ਵੱਡੇ ਬਾਈ, ਇਹ ਬਾਈ ਆਇਆ ਤਾਂ ਸਵੇਰੇ, ਕਿਉਂਕਿ ਮੈਂ ਸਾਡੇ ਘਰ ਦੇ ਵਿੱਚੋਂ ਮਤਲਬ ਜਿਵੇਂ ਹੁਣ ਜਿਹਦੇ ਵੀ ਨਿਕਲੀ ਹੋਈ ਆ, ਉਹ ਕਹਿੰਦੇ ਵੀ ਤੁਸੀਂ ਆਪ ਨਹੀਂ ਜਾਣਾ, ਘਰ ਦੇ ਵਿੱਚੋਂ ਕੋਈ ਵੀ ਮੈਂਬਰ ਹੋਵੇ ਉਹ ਤੁਹਾਡੇ ਪਰ ਛੁਆ ਕੇ ਲਿਆਊਗਾ, ਰਸਤੇ 'ਚ ਕਿਸੇ ਨਾਲ ਬੋਲਣਾ ਨਹੀਂ, ਕਿਸੇ ਨੂੰ ਬੁਲਾਉਣਾ ਨਹੀਂ।
ਹੂੰ ਹੂੰ ਹੂੰ।
ਤੇ ਉਹ ਆਇਆ ਤਾਂ ਵਿਚਾਰਾ ਸਵੇਰੇ, ਅਸੀਂ ਸਾਜਰੇ ਸਾਜਰੇ ਆਪਣਾ ਮੱਥਾ ਟੇਕਤਾ ਮੰਗਲਵਾਰ ਨੂੰ, ਹਨਾ। ਤੇ ਹੁਣ ਮੈਨੂੰ ਤਾਂ ਵੈਸੇ ਕੁਝ ਠੀਕ ਆ।
ਕੋਈ ਵੀ ਧਰਮ ਮਾੜਾ ਨਹੀਂ। ਕਈ ਵਾਰੀ ਹੁਣ ਤੁਸੀਂ ਵੀਡੀਓ ਦੇਖ ਕੇ ਕਹੋਗੇ ਹਨਾ ਵੀ ਤੁਸੀਂ ਕਿਹੜੇ ਵਹਿਮਾਂ ਭਰਮਾਂ 'ਚ ਹੁਣ ਆਏ ਆ ਜੀ। ਜਦ ਦੁੱਖ ਆ ਫਿਰ ਤਾਂ ਕਹਿੰਦੇ ਸਭ ਕੁਛ ਕਰਨਾ ਪੈਂਦਾ ਆਪਣੇ ਦੁੱਖ ਵਾਸਤੇ ਹਨਾ।
ਹੂੰ
ਵੀ ਮੰਨਦੇ ਤੁਹਾਡੀ ਗੱਲ ਵੀ ਆਪਾਂ ਕਹਿੰਦੇ ਹੁੰਦੇ ਵੀ ਸਿੱਖ ਧਰਮ ਨੂੰ ਬਿਲੋਂਗ ਕਰਦੇ ਆ ਵੀ ਇਹ ਚੀਜ਼ਾਂ 'ਚ ਤੁਸੀਂ ਕਿੱਥੇ, ਪਰ ਜਿਹੜੀ ਹੁਣ ਸਾਨੂੰ ਦੁੱਖ ਆ ਉਹਦੇ ਵਿੱਚ ਤਾਂ ਸਭ ਕੁਝ ਸਾਨੂੰ ਸਹਿਣਾ ਵੀ ਪੈਣਾ ਤੇ ਕਰਨਾ ਵੀ ਪੈਣਾ, ਆਪਣੇ ਬਚਾਅ ਲਈ ਬਹੁਤ ਕੁਝ ਕਰਨਾ ਪੈਂਦਾ।
ਕਰਨਾ ਵੀ ਪੈਂਦਾ ਜੀ।
ਤੇ
ਸਿੱਖ ਧਰਮ ਤਾਂ ਨਾਲੇ ਪਹਿਲੀ ਗੱਲ ਤਾਂ ਇਹ ਵੀ ਕਿਸੇ ਨੂੰ ਮਾੜਾ ਹੀ ਨਹੀਂ ਕਹਿੰਦਾ।
ਹਾਂ, ਨਹੀਂ ਕਈ ਕਹਿ ਦਿੰਦੇ, ਆਪਾਂ ਕਹਿ ਦਿੰਦੇ ਆ।
ਸਿੱਖ ਧਰਮ ਕਹਿੰਦਾ ਸਭ ਦਾ ਧਰਮ ਦਾ ਆਪਾਂ ਆਦਰ ਕਰੀਏ,
ਹਾਂ ਪੁੱਤ, ਹੁਣ ਹੌਲੀ ਹੌਲੀ ਹਟੂਗਾ, ਠੀਕ ਹੋਊਗਾ ਹੌਲੀ ਹੌਲੀ।
ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿਣਾ। ਸਿੱਖ ਧਰਮ ਕਹਿੰਦਾ ਵੀ ਜਦੋਂ ਗੁਰੂ ਮਹਾਰਾਜ ਨੇ ਇਹ ਗੱਲ ਕਹੀ ਸੀ ਵੀ ਮੇਰਾ ਸਿੱਖ ਉਹ ਜੋ ਦੂਜੇ ਧਰਮ ਦਾ ਆਦਰ ਕਰੇ, ਕਿ ਨਹੀਂ, ਸਾਨੂੰ ਸਭ ਦਾ ਆਦਰ ਕਰਨਾ ਚਾਹੀਦਾ, ਕਿਉਂਕਿ ਹੁਣ ਸਾਡੇ ਪਰ ਮਜਬੂਰੀ ਹੈ, ਸਾਨੂੰ ਮੱਥਾ ਟੇਕਣਾ ਸਾਡਾ ਜ਼ਰੂਰੀ ਹੈ, ਕਿਉਂਕਿ ਜੋ ਸਿਆਣੇ ਸਾਨੂੰ ਕਹਿੰਦੇ ਆ ਉਹ ਸਾਨੂੰ ਮੰਨਣੀ ਪੈਂਦੀ ਆ, ਸਿਆਣਿਆਂ ਦੇ ਰਾਹਾਂ ਪਰ ਸਾਨੂੰ ਚੱਲਣਾ ਪੈਂਦਾ, ਕਿਉਂਕਿ ਮੱਥਾ ਸਾਡਾ ਟੇਕਣਾ ਬਣਦਾ ਵੀ ਤਾਂ ਅਸੀਂ ਟੇਕਿਆ ਵੀ ਆ।
ਹਾਂ, ਸਹੀ ਗੱਲ। ਹੂੰ।
ਤੇ ਮਨਿੰਦਰ ਹੁਣ ਫੇਰ ਮਾੜਾ ਮੋਟਾ ਲੱਗਿਆ, ਕਿਉਂਕਿ
ਐਸ ਟਾਈਮ ਇਹਨੂੰ ਅਕੜਾਅ ਹੋ ਜਾਂਦਾ ਅੱਗੇ ਵੀ ਜੀ, ਕਿਉਂਕਿ ਹੁਣ ਦੇਖੋ ਇਹਨੇ ਹੁਣ ਤੁਰ ਲਿਆ, ਹੁਣ ਉਹ ਦਾਣੇ ਤੇ ਸੀ ਆਪਣਾ।
ਤੈਂ ਹੁਣ ਮੇਰੇ ਨਾਲ ਜਾਣਾ ਹੈ?
ਮੰਡੀ ਨੂੰ?
ਮੰਡੀ ਨੂੰ ਨਹੀਂ ਜਾਣਾ ਹੈਗਾ, ਇਹਨੂੰ ਮੰਦਰ 'ਚ ਲੈ ਕੇ ਜਾਓ ਜੇ ਲੈ ਕੇ ਜਾ ਸਕਦੇ ਹੋ, ਵੀ ਉੱਥੇ ਉਹਨੂੰ ਡੋਲ ਦਾ ਧਾਗਾ ਪਵਾ ਕੇ ਲੈ ਕੇ ਆਓ।
ਇਹ ਵੀ ਹੈ ਨਾ ਵੀ ਡੋਲ ਦਾ
ਹੈ ਨਾ, ਵੀ ਜਿਹੜਾ ਤੁਰਦਾ ਫਿਰਦਾ ਇਹਨੂੰ ਡੋਲ ਪੈਂਦਾ, ਫਿਰ ਡੋਲ ਨਹੀਂ ਪਊਗਾ ਇਹਦੇ।
ਉਹ ਵੀ ਚਰਨਜੀਤ 6 ਵਜੇ ਤੱਕ ਪਾਉਣਾ ਬਾਬੇ ਨੇ, 6 ਤੱਕ ਅੱਧੇ ਵੱਜ ਗਏ ਹੋਣੇ ਆ।
ਤੁਸੀਂ ਜਾ ਆਓ ਇੱਕ ਵਾਰੀ।
6 ਵਜੇ ਤੱਕ ਜਦ ਮੈਂ ਹੱਥ ਵਾਲਾ ਕਰਾਉਣ ਜਾਂਦਾ, ਕਿਉਂਕਿ ਦੱਸ ਦਿੰਦਾ ਬਾਬਾ ਜੀ 6 ਵਜੇ ਤੋਂ ਪਹਿਲਾਂ ਪਹਿਲਾਂ ਆਇਓ ਬਾਈ, 6 ਵਜੇ ਤੋਂ ਬਾਅਦ ਕੁਝ ਨਹੀਂ ਮੈਂ ਕਰ ਸਕਦਾ।
ਇੱਕ ਵਾਰੀ ਪੁੱਛ ਲਓ, ਮੈਂ ਤਾਂ ਇਹ ਕਹਿੰਦੀ ਆ ਵੀ ਦਿਨਾਂ ਦਾ ਫਰਕ ਵੀ ਹੈ, ਤੁਸੀਂ ਪੁੱਛ ਆਓ ਇੱਕ ਵਾਰੀ। ਜੇ ਤਾਂ ਸੂਰਜ ਖੜਾ ਹੈ, ਜੇ ਪਾਤਾ ਤਾਂ ਸਭ ਤੋਂ ਵਧੀਆ, ਨਹੀਂ ਪਾਇਆ ਤਾਂ ਕੋਈ ਗੱਲ ਨਹੀਂ।
ਸੂਰਜ ਖੜਾ, ਟਾਈਮ ਤਾਂ ਨਹੀਂ ਖੜਾ?
ਟਾਈਮ ਤਾਂ ਨਹੀਂ ਖੜਾ, ਉਹ ਸੂਰਜ ਢਲਣੇ ਦਾ ਹੁੰਦਾ ਜ਼ਿਆਦਾ ਤਾਂ।
ਹਾਂ। ਉਹ ਚਰਨਜੀਤ, 6 ਕਿਹਨੂੰ ਕਹਿੰਦੇ ਆਪਾਂ?
ਮੈਂ ਤੁਹਾਡੀ ਗੱਲ ਮੰਨ ਗਈ ਜੀ।
6, 6।
ਹਾਂ, ਮੰਮੀ ਨੂੰ ਦੱਸ, ਮੰਮੀ ਨੂੰ, ਮੈਨੂੰ ਨਾ ਦੱਸ।
ਮੈਨੂੰ ਤਾਂ ਪਤਾ ਹੈ।
ਮੰਮੀ ਦੱਸ, ਮੰਮੀ 6 ਕਿਹਨੂੰ ਕਹਿੰਦੇ ਆ?
ਮੈਂ ਤਾਂ ਐਂ
6 ਪਤਾ ਕਿੰਨੇ ਹੁੰਦੇ ਆ?
ਹਾਂ ਹਾਂ, ਗੁੱਡ।
5, 6।
ਤੇ ਇੱਕ ਵੀਰ ਨੇ ਸਾਨੂੰ ਕਮੈਂਟ ਮਾਰਿਆ ਵੀ ਤੁਸੀਂ ਬੀਬੀ ਨੂੰ ਆਪਣੇ ਕੋਲ ਕਾਹਤੇ ਨਹੀਂ ਰੱਖਦੇ, ਕਿਉਂਕਿ ਬੀਬੀ ਨੂੰ ਅਸੀਂ ਬਹੁਤ ਜ਼ੋਰ ਲਾਉਂਦੇ ਆ ਵੀ ਤੂੰ ਸਾਡੇ ਕੋਲ ਰਹਿ ਲਿਆ ਕਰ, ਜਿੱਥੇ ਅਸੀਂ ਡਿਊਟੀ ਕਰਦੇ ਆ ਜੀ। ਇਹ ਨਹੀਂ ਹੈ ਅਸੀਂ ਹੁਣ ਤਾਂ ਨਹੀਂ ਘਰ ਜਾਂਦੇ, ਕਿਉਂਕਿ ਸਾਨੂੰ ਇਹ ਆ ਵੀ ਬੀਬੀ ਸਿਆਣੀ ਆ, ਸਾਡੇ ਮਾਤਾ ਨਿਕਲੀ ਹੋਈ ਆ, ਵੀ ਜੇ ਅਸੀਂ ਘਰ ਜਾਉਂਗੇ ਤਾਂ ਵੀ ਸਾਡਾ ਜਿਹੜਾ ਪਰਛਾਵਾਂ ਹੈ ਵੀ ਨਾ ਹੋਵੇ ਕਿਸੇ ਪਰ, ਹਨਾ? ਕਿਉਂਕਿ ਉਹ ਸਿਆਣੇ ਆ।
ਨਹੀਂ, ਨਾਲੇ ਹੋਰ ਵੀ ਰਸਤੇ ਵਿੱਚ ਹੁਣ ਸਾਨੂੰ ਕਿੰਨੇ ਨਿਆਣੇ ਸਿਆਣੇ ਸਭ ਮਿਲਦੇ ਨੇ, ਕਿਉਂਕਿ ਆਪਾਂ ਜੇ ਆਪਾਂ ਕਹੇ ਨਾ ਆਪਣਾ ਬਚਾਓ, ਸਭ ਦਾ ਬਚਾਓ ਸਾਨੂੰ ਕਰਨਾ ਜ਼ਰੂਰੀ।
ਸਾਨੂੰ ਜ਼ਰੂਰੀ ਆ।
ਹਾਂ, ਆਪਣੇ ਨਾਲੋਂ ਪਹਿਲਾਂ ਦੂਜਿਆਂ ਦਾ ਬਚਾਓ ਆ।
ਸਾਡੀ ਸਿਹਤ ਨਾਲੋਂ ਦੂਜੇ ਦਾ ਸਿਹਤ ਦਾ ਖਿਆਲ ਰੱਖਣਾ ਸਾਡਾ ਫਰਜ਼ ਬਣਦਾ ਹੈ। ਕਹਿੰਦਾ ਆਪਣੇ ਵਾਸਤੇ ਸਾਰੇ ਹੀ ਜੀਂਦੇ ਆ, ਦੂਜੇ ਵਾਸਤੇ ਕੋਈ ਜੀਵੇ ਜ਼ਿੰਦਗੀ ਉਹਨੂੰ ਕਹਿੰਦੇ ਆ। ਕਿਉਂਕਿ ਅਸੀਂ ਕਹਿੰਦੇ ਵੀ ਸਾਡੇ ਕਰਕੇ ਕਿਸੇ ਨੂੰ ਵੀ ਵਜਨ ਨਾ ਪਵੇ, ਕਿਸੇ ਦਾ ਨੁਕਸਾਨ ਨਾ ਹੋਵੇ, ਹਨਾ? ਤੇ ਬੀਬੀ ਸਾਡੇ ਕੋਲ ਰਹਿੰਦੀ ਨਹੀਂ ਜੀ, ਬੀਬੀ ਨੂੰ ਅਸੀਂ ਬਹੁਤ ਜ਼ੋਰ ਲਾਉਂਦੇ ਹਾਂ। ਬੀਬੀ ਇੱਕੋ ਹੀ ਗੱਲ ਕਹਿੰਦੀ ਹੈ, ਕਹਿੰਦੀ ਨਹੀਂ ਮੈਂ ਘਰੇ ਰਹਿੰਦੀ ਹਾਂ, ਘਰੇ ਰਹਿਣਾ, ਕਿਉਂਕਿ ਬੀਬੀ ਤਾਂ ਕਰਕੇ ਜੀ ਸਾਡੇ ਕੋਲ ਰਹਿੰਦੇ ਨਹੀਂ ਇੱਥੇ, ਸਾਡੇ ਕੋਲ ਰਜਾ ਨਹੀਂ ਹੁੰਦਾ, ਕਿਉਂਕਿ ਅਸੀਂ ਇੱਥੇ ਡਿਊਟੀ ਕਰਦੇ ਹਾਂ, ਚਰਨਜੀਤ ਵੀ ਤੇ ਮੈਂ ਇੱਥੇ, ਮਨਿੰਦਰ ਵੀ, ਕਿਉਂਕਿ ਇੱਥੇ ਫੈਮਿਲੀ ਮੰਗਦੇ ਤੇ ਤਾਂ ਕਰਕੇ ਅਸੀਂ ਇੱਥੇ ਰਹਿੰਦੇ ਹਾਂ ਜੀ, ਆਪਣੀ ਡਿਊਟੀ ਕਰਦੇ ਹਾਂ। ਪਰਮਾਤਮਾ ਨੇ ਬਹੁਤ ਵਧੀਆ ਰੁਜ਼ਗਾਰ ਦਿੱਤਾ ਹੋਇਆ, ਘਰ ਦੇ ਬਾਹਰ ਆ ਜੀ। ਤੇ ਬਾਕੀ ਹੁਣ ਬਾਕੀ ਸਾਡੀਆਂ ਗੱਲਾਂ ਇੱਦਾਂ ਹੀ ਚੱਲਦੀਆਂ ਰਹਿਣੀਆਂ, ਸਿਲਸਿਲੇ ਸਾਡੇ ਦੁੱਖ ਸੁੱਖ ਇੱਦਾਂ ਹੀ ਚੱਲਦੇ ਰਹਿਣੇ ਆ ਜੀ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਪਹਿਲ ਤੇ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਠੀਕ ਹੈ ਜੀ।